ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ।
ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਬਾਰੇ ਕੀਤੀ ਗਈ ਟਿੱਪਣੀ ਬਹੁਤ ਹੀ ਨਿੰਦਣਯੋਗ ਵਰਤਾਰਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਅਮਿਤ ਸ਼ਾਹ ਨੂੰ ਗ੍ਰਹਿ ਮੰਤਰਾਲੇ ਤੋਂ ਬਰਖਾਸਤ ਕੀਤਾ ਜਾਣਾ ਚਾਹੀਦਾ ਹੈ।
ਅਮਿਤ ਸ਼ਾਹ ਨੇ ਜਿਹੜਾ ਬੀਤੇ ਦਿਨੀਂ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਖਿਲਾਫ ਜੋ ਟਿੱਪਣੀ ਕੀਤੀ ਹੈ, ਬਹੁਤ ਭੈੜੇ ਸ਼ਬਦ ਯੂਜ਼ ਕੀਤੇ ਨੇ। ਇਹ ਇਕੱਲੇ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੂੰ ਹੀ ਉਹਨਾਂ ਨੇ ਟਿੱਪਣੀ ਨਹੀਂ ਕੀਤੀ, ਇਹ ਜਿੰਨਾ ਵੀ ਸਾਡਾ ਦਲਿਤ ਸਮਾਜ ਹੈ, ਉਹਦੇ ਖਿਲਾਫ ਇਹ ਟਿੱਪਣੀ ਕੀਤੀ ਹੈ। ਔਰ ਕਾਂਗਰਸ ਪਾਰਟੀ ਦਲਿਤ, ਮਜ਼ਦੂਰ, ਗਰੀਬਾਂ ਦੇ ਨਾਲ ਖੜੀ ਹੈ। ਉਹ ਅਮਿਤ ਸ਼ਾਹ ਦਾ ਇਹ ਘਿਨਾਉਣੀ ਹਰਕਤ ਨੂੰ, ਉਹਦੇ ਖਿਲਾਫ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਮੁਜ਼ਾਹਰਾ ਹੋ ਰਿਹਾ ਹੈ। ਔਰ ਇਸ ਕਰਕੇ ਅੱਜ ਬਸੀ ਪਠਾਣਾ ਦੇ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਫਤਿਹਗੜ੍ਹ ਸਾਹਿਬ ਵੱਲੋਂ ਬੀਬੀ ਢੋਲੇਵਾਲ ਸਾਹਿਬ, ਨਰੇਸ਼ ਚੌਹਾਨ ਜੀ ਤੇ ਹੋਰ ਸਾਰੀ ਸੰਗਤ, ਬਲਵੀਰ, ਇਕੱਠੇ ਹੋ ਕੇ ਅੱਜ ਅਸੀਂ ਵੀ ਡਿਸਟ੍ਰਿਕਟ ਫਤਿਹਗੜ੍ਹ ਦੇ ਵਿੱਚ ਡਿਸਟ੍ਰਿਕਟ ਹੈੱਡਕੁਆਰਟਰ ਤੇ ਅਸੀਂ ਪੁਤਲਾ ਫੂਕਿਆ ਤੇ ਅਸੀਂ ਘੋਰ ਨਿੰਦਾ ਕਰਦੇ ਹਾਂ। ਅਮਿਤ ਸ਼ਾਹ ਸਾਨੂੰ ਜਿਹੜਾ ਹੈ ਆਪਣਾ ਅਸਤੀਫਾ ਦੇਵੇ ਔਰ ਇਸ ਗੱਲ ਦੀ ਮਾਫੀ ਮੰਗੇ ਵੀ ਜੋ ਉਸਨੇ ਸ਼ਬਦਾਵਲੀ ਯੂਜ਼ ਕੀਤੀ ਹੈ, ਉਹ ਅੱਗੇ ਨੂੰ ਨਹੀਂ ਕਰਨੀ।
ਉਹ ਬਹੁਤ ਹੀ ਇਹ ਸ਼ਰਮਨਾਕ ਗੱਲ ਹੈ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ ਲੋਕ ਸਭਾ ਦੇ ਵਿੱਚ ਖੜੇ ਹੋ ਕੇ ਡਾਕਟਰ ਭੀਮ ਰਾਓ ਅੰਬੇਡਕਰ ਦਾ ਅਪਮਾਨ ਕੀਤਾ ਗਿਆ, ਉਹਨਾਂ ਦਾ ਮਜ਼ਾਕ ਉਡਾਇਆ ਗਿਆ। ਇਹ ਆਰਐਸਐਸ ਤੇ ਬੀਜੇਪੀ ਦੀ ਜਿਹੜੀ ਮਨੂਵਾਦੀ ਸੋਚ ਹੈ, ਉਹ ਖੁੱਲ੍ਹ ਕੇ ਪ੍ਰਗਟ ਹੋਈ ਹੈ ਕਿ ਉਹ ਗਰੀਬਾਂ ਨੂੰ, ਦਲਿਤਾਂ ਨੂੰ ਤੇ ਔਰਤਾਂ ਨੂੰ ਜੋ ਨਿਆਂ ਡਾਕਟਰ ਭੀਮ ਰਾਓ ਅੰਬੇਦਕਰ ਨੇ ਦਵਾਇਆ ਸੀ, ਉਸ ਦੇ ਉਹ ਖਿਲਾਫ ਨੇ, ਮਨੂਵਾਦੀ ਸੋਚ ਦੇ ਉਹ ਮਾਲਕ ਨੇ। ਅੱਜ ਉਹਨਾਂ ਦੀ ਸੋਚ ਖੁੱਲ੍ਹ ਕੇ ਬਾਹਰ ਆਈ ਹੈ ਤੇ ਉਹ ਆਪਣੇ ਭਾਸ਼ਣ ਦੇ ਵਿੱਚ ਉਹਨਾਂ ਨੇ ਡਾਕਟਰ ਅੰਬੇਡਕਰ ਦਾ ਮਜ਼ਾਕ ਉਡਾਇਆ। ਇਸ ਦੇ ਅਸੀਂ ਕਾਂਗਰਸ ਪਾਰਟੀ ਬਿਲਕੁਲ ਖਿਲਾਫ ਹੈ। ਡਾਕਟਰ ਭੀਮ ਰਾਓ ਅੰਬੇਡਕਰ ਨੇ ਕਨਸਟੀਟਿਊਸ਼ਨ ਦੇ ਰਾਹੀਂ ਸਾਰੇ ਦੱਬੇ ਕੁਚਲੇ ਲੋਕਾਂ ਨੂੰ, ਔਰਤਾਂ ਨੂੰ ਇੱਕ ਸਮਾਨਤਾ ਦੇ ਉੱਤੇ ਲੈ ਕੇ ਆਏ ਨੇ। ਇਹ ਸੋਚ ਹੈ ਜਿਹੜੀ, ਉਹ ਬੀਜੇਪੀ ਪਾਰਟੀ ਦੀ ਨਹੀਂ ਹੈ। ਉਹ ਦਲਿਤਾਂ ਨੂੰ ਸਿਰਫ ਇੱਕ ਵੋਟ ਦੀ ਰਾਜਨੀਤੀ ਦੇ ਲਈ ਵਰਤਦੇ ਨੇ ਤੇ ਉਹਨਾਂ ਦਾ ਅਪਮਾਨ ਕਰਦੇ ਨੇ। ਤੇ ਅੱਜ ਅਸੀਂ ਉਸ ਦੇ ਵਿਰੋਧ ਦੇ ਵਿੱਚ ਡਾਕਟਰ ਸਿਕੰਦਰ ਸਾਡੇ ਪ੍ਰਧਾਨ ਤੇ ਸਾਰੀ ਕਾਂਗਰਸ ਦੀ ਟੀਮ ਨੇ ਇਕੱਠੇ ਹੋ ਕੇ ਉਸ ਦੇ ਰੋਸ ਵਜੋਂ ਪੁਤਲਾ ਫੂਕਿਆ ਹੈ ਤੇ ਅਸੀਂ ਉਹਨਾਂ ਦੇ ਅਸਤੀਫੇ ਦੀ ਮੰਗ ਕਰਦੇ ਹਾਂ, ਕਿਉਂਕਿ ਗ੍ਰਹਿ ਮੰਤਰੀ ਦੇ ਉਹ ਪੋਸਟ ਦੇ ਉੱਤੇ ਬੈਠ ਕੇ ਜਿਸ ਤਰੀਕੇ ਨਾਲ ਉਹਨਾਂ ਨੇ ਸੰਵਿਧਾਨ ਰਚਯਿਤਾ ਡਾਕਟਰ ਭੀਮ ਰਾਓ ਅੰਬੇਡਕਰ ਦਾ ਅਪਮਾਨ ਕੀਤਾ ਹੈ, ਉਹ ਇਸ ਪੋਸਟ ਦੇ ਉੱਤੇ ਬਣੇ ਰਹਿਣ ਦੇ ਲਾਇਕ ਨਹੀਂ ਹਨ। ਉਹਨਾਂ ਨੂੰ ਨਿੱਜੀ ਤੌਰ ਤੇ ਆਪਣਾ ਇਹ ਗਲਤੀ ਮੰਨਦੇ ਹੋਏ ਪੂਰੇ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਹੈ ਅਤੇ ਅਸਤੀਫਾ ਦੇਣਾ ਚਾਹੀਦਾ ਹੈ।
ਸ਼ਾਹ ਜੀ ਨੇ ਜਿਹੜੀ ਪਾਰਲੀਮੈਂਟ 'ਚ ਸ਼ਬਦਾਵਲੀ ਵਰਤੀ ਹੈ, ਉਹ ਉਹਨਾਂ ਦੇ ਅੰਦਰ ਜਿਹੜਾ ਲੁਕੀ ਹੋਈ ਜਿਹੜੀ ਉਹਨਾਂ ਦੀ ਸੋਚ ਹੈ ਔਰ ਦਰਸਾਉਂਦੀ ਹੈ ਕਿ ਜਿਹੜਾ ਦਲਿਤ ਹੈ ਜਾਂ ਐਸਸੀ ਵਰਗ ਹੈ ਜਾਂ ਗਰੀਬ ਵਰਗ ਹੈ, ਉਹ ਉਹਨਾਂ ਨੂੰ ਜਿਹੜਾ ਹੈ ਉਹਨਾਂ ਨਾਲ ਉਹਨਾਂ ਦੀ ਨਫ਼ਰਤ ਹੈ। ਇਹ ਅੱਜ ਉਹਨਾਂ ਨੇ ਬਾਹਰ ਕੱਢ ਕੇ ਦਿਖਾਇਆ ਹੈਗਾ। ਚਾਹੇ ਧਰਮ ਦੀ ਗੱਲ ਹੋਏ, ਦੇਸ਼ ਨੂੰ ਧਰਮਾਂ ਦੇ ਨਾਮ ਤੇ ਵੰਡਤਾ ਔਰ ਅੱਜ ਲੋਕਾਂ ਨੂੰ ਇੱਕ ਬਾਬਾ ਅੰਬੇਡਕਰ ਦਾ ਸੰਵਿਧਾਨ ਜਿਹੜਾ ਉਹਦਾ ਉਹਨਾਂ ਨੇ ਨਿਰਾਦਰ ਕੀਤਾ ਹੈ ਔਰ ਬਾਬਾ ਇਹ ਸੰਵਿਧਾਨ ਬਦਲ ਦੇਣਾ ਚਾਹੁੰਦੇ ਆ। ਰਾਹੁਲ ਗਾਂਧੀ ਜੀ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਆ, ਬਾਰ-ਬਾਰ ਕਹਿੰਦੇ ਆ ਕਿ ਬੀਜੇਪੀ ਜਿਹੜੀ ਹੈ ਸੰਵਿਧਾਨ, ਬਾਬਾ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਹੈ। ਜਿਹੜੇ ਦਲਿਤ ਵਰਗ, ਜਿਹੜੇ ਛੋਟੇ ਵਰਗ, ਜਿਹੜੇ ਉਹਨਾਂ ਨੂੰ ਰਿਜ਼ਰਵੇਸ਼ਨ ਆ ਉਹ ਖਤਮ ਕਰਨਾ ਚਾਹੁੰਦੀ ਹੈ ਔਰ ਉਸ ਚ ਪ੍ਰਾਈਵੇਟ ਸੈਕਟਰ ਜਿਹੜੇ ਆ ਉਸ ਚ ਨੌਕਰੀਆਂ ਖਤਮ ਕੀਤੀਆਂ ਗਈਆਂ, ਸਾਰਾ ਕੁਝ ਉਸ ਤਰਫ ਜਾ ਰਿਹਾ। ਔਰ ਅੱਜ ਬਾਬਾ ਅੰਬੇਡਕਰ ਜੀ ਦੇ ਖਿਲਾਫ ਬੋਲ ਕੇ ਅੱਜ ਬੀਜੇਪੀ ਨੇ ਦਿਖਾ ਦਿੱਤਾ ਕਿ ਉਹਨਾਂ ਦੀ ਕਿੰਨੀ ਨਫ਼ਰਤ ਹੈਗੀ ਹੈ ਗਰੀਬ ਇਨਸਾਨ ਲਈ, ਲੋਕਾਂ ਲਈ। ਧਰਮ ਚ ਲੋਕਾਂ ਨੂੰ ਵੰਡਿਆ ਹੋਇਆ ਔਰ ਸੰਵਿਧਾਨ ਪ੍ਰਤੀ ਉਹਨਾਂ ਦਾ ਕੋਈ ਵੀ ਇਮਾਨਦਾਰੀ ਨਹੀਂ ਹੈ, ਕੋਈ ਨਿਸ਼ਠਾ ਨਹੀਂ ਹੈ ਔਰ ਉਹਨਾਂ ਦਾ ਦਿਲ ਚਾਹੇ ਤਾਂ ਉਹ ਇੱਕ ਦਿਨ ਚ ਸੰਵਿਧਾਨ ਨੂੰ ਖਤਮ ਕਰ ਸਕਦੇ ਆ। ਸਰ, ਸਾਡੀ ਕਾਂਗਰਸ ਪਾਰਟੀ ਸ਼੍ਰੀ ਰਾਹੁਲ ਗਾਂਧੀ ਦੇ ਅਗਵਾਈ ਦੇ ਵਿੱਚ ਬੜੀ ਪ੍ਰਬਲ ਤਰੀਕੇ ਨਾਲ ਖੜੀ ਹੈਗੀ ਆ। ਅਸੀਂ ਹਰ ਚੀਜ਼ ਦਾ ਵਿਰੋਧ ਕਰਾਂਗੇ, ਆਪਣੀਆਂ ਜਾਨਾਂ ਦੇ ਦੇਵਾਂਗੇ। ਦਲਿਤ ਸਮਾਜ ਨਾਲ ਜਾਂ ਗਰੀਬ ਸਮਾਜ ਨਾਲ ਜਿਹੜੀ ਬੀਜੇਪੀ ਦੀ ਨਫ਼ਰਤ ਹੈ, ਅਸੀਂ ਇਹਨੂੰ ਕਦੀ ਨਹੀਂ ਸਹਾਂਗੇ। ਅਸੀਂ ਆਪਣੀਆਂ ਜਾਨਾਂ ਦੇਵਾਂਗੇ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਦੇ ਜਾਓ ਸੜਕਾਂ ਤੇ ਕੀ ਹੁੰਦਾ ਹੈ, ਪੁਤਲੇ ਕੀ ਸਾਰੀ ਬੀਜੇਪੀ ਦੇ ਪੁਤਲੇ ਫੂਕਾਂਗੇ ਔਰ ਆਪਣਾ ਆਉਣ ਵਾਲੇ ਸਮੇਂ 'ਚ ਲੋਕ ਵੀ ਜਾਣ ਜਾਣਗੇ ਕਿ ਜਿਹੜੀ ਬੀਜੇਪੀ ਪਾਰਟੀ ਹੈ, ਇਹ ਦੇਸ਼ ਨੂੰ ਗੁੰਮਰਾਹ ਕਰ ਰਹੀ ਹੈ, ਸੰਵਿਧਾਨ ਨੂੰ ਬਦਲ ਰਹੀ ਹੈ। ਇਸ ਕਰਕੇ ਇਹਦੇ ਨਾਲ ਚੱਲਣਾ ਜਿਹੜਾ ਹੈਗਾ ਠੀਕ ਨਹੀਂ ਹੈਗਾ।